sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਨਯੋਗ ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਕਿਉਂਕਿ ਸ਼ਬਦ ਪੜ੍ਹੇ ਗਏ ਹਨ ਔਰ ਸ਼ਹਿਨਸ਼ਾਹ ਹਜ਼ੂਰ ਸੱਚੇ ਪਾਤਸ਼ਾਹ ਦਰਬਾਰ ਸਜਿਆ, ਬੜਾ ਹੀ ਖੁਸ਼ੀ ਦਾ ਦਿਹਾੜਾ ਹੈ। ਸਾਰਿਆਂ ਹੀ ਅੱਗੇ ਬੇਨਤੀ ਕੀਤੀ ਜਾਂਦੀ ਹੈ ਦੋਵੇਂ ਹੱਥ ਜੋੜ ਕੇ ਕਿ ਉਹ ਪ੍ਰੋਗਰਾਮ ਵਿੱਚ ਸ਼ਹਿਨਸ਼ਾਹ ਹਜ਼ੂਰ ਸੱਚੇ ਪਾਤਸ਼ਾਹ ਦਾ ਫਰਮਾਨ ਸੁਣਨ, ਬਾਹਰ ਸੜਕਾਂ ਤੇ ਬੱਚੇ ਜ਼ਿਆਦਾ ਖੜੇ ਹੋ ਜਾਂਦੇ ਨੇ, ਉਸ ਤਰ੍ਹਾਂ ਨਹੀਂ ਜਾਣ, ਸਾਰੇ ਅੰਦਰ ਆ ਜਾਣ, ਕਿਉਂਕਿ ਵੀਰ ਜੀ ਵੀ ਮੇਰੇ ਖਿਆਲ ਪਹੁੰਚ ਚੁੱਕੇ ਨੇ, ਨਜ਼ਦੀਕ ਹੀ ਆ ਗਏ ਨੇ, ਤਾਂ ਕਰਕੇ ਬੁਲਾਰਿਆਂ ਅੱਗੇ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਜੋ ਵੀ ਲੇਖ ਲਿਆਉਣ ਉਹ ਦਸ ਕੁ ਮਿੰਟ ਦਾ ਲਿਆਉਣ, ਤਾਂ ਕਿ ਉਹਦੇ ਵਿੱਚ ਹੀ ਸਮਾਪਤ ਹੋ ਜਾਣ, ਦੁਬਾਰਾ ਕਹਿਣਾ ਨਾ ਪਏ, ਕਿਉਂਕਿ ਉਸ ਦੇ ਨਾਲ ਹੀ ਸਮਾਂ ਜੋ ਹੈ ਤੁਹਾਨੂੰ ਪਤਾ ਕਿ ਹੁਣ ਲੇਟ ਹੋ ਗਈ, ਸੰਗਤਾਂ ਲੇਟ ਹੀ ਆਉਂਦੀਆਂ ਅੱਜ ਕੱਲ੍ਹ। ਇਸ ਕਰਕੇ ਬੇਨਤੀ ਹੈ ਕਿ ਪਹਿਲੇ ਕੈਪਟਨ ਗੁਰਨਾਮ ਸਿੰਘ ਜੀ ਆ ਜਾਣ।